ਕਿਸਾਨ। ਕਿਸਾਨ ਇੱਕ ਇਹੋ ਜਿਹਾ ਇਨਸਾਨ ਆ ਜੋ ਹਰੇਕ ਵਰਗ ਦੇ ਲਈ ਔਰ ਹਰੇਕ ਜਾਤੀ ਦੇ ਲਈ ਉਹਦਾ ਸਹਿਯੋਗੀ ਬਣਦਾ, ਕਿਉਂਕਿ 70% ਜਿਹੜੇ ਸਾਡੇ ਪੇਂਡੂ ਭਾਈਚਾਰਾ ਆ ਔਰ 30% ਸਾਡਾ ਸ਼ਹਿਰੀ ਭਾਈਚਾਰਾ। ਕਿਸਾਨ ਇੱਕ ਚੈਨ ਦਾ ਕੰਮ ਕਰ ਰਿਹਾ, ਜਿਹਨੂੰ ਕਹਿੰਦੇ ਆ ਕਿ ਘੁੰਡੀ ਦੇ ਨਾਲ ਘੁੰਡੀ ਮਿਲੀ ਹੁੰਦੀ ਆ, ਜਿਹਨੂੰ ਆਪਾਂ ਚੈਨ ਕਹਿੰਦੇ ਆ। ਕਿਸਾਨ ਦੇ ਨਿਰਭਰ ਬਹੁਤ ਸਾਰੇ ਲੋਕ ਨੇ ਤੇ ਜੇ ਕਿਸਾਨ ਖਤਮ ਹੁੰਦਾ ਆ ਜਾਂ ਉਹਨੂੰ ਆਰਥਿਕ ਪੱਖ ਤੋਂ ਸੰਕਟ ਆਉਂਦਾ ਆ, ਤੇ ਜਿੰਨੇ ਵੀ ਖੇਤਰ ਦੇ ਨਾਲ ਜੁੜੇ ਆ, ਉਹ ਸਾਰੇ ਹਿੱਲ ਜਾਂਦੇ ਆ। ਹਿੱਲਦੇ ਕਿਉਂ ਨੇ? ਕਿ ਕਿਉਂਕਿ ਉਹ ਕਿਸਾਨ ਤੇ ਨਿਰਭਰ ਹੁੰਦੇ ਆ। ਤੁਸੀਂ ਖਾਸ ਕਰਕੇ ਖਿਆਲ ਕਰਿਓ ਮੇਰੀ ਗੱਲ ਵੱਲ ਕਿ ਜਿਸ ਤਰ੍ਹਾਂ ਮੰਨ ਲਓ ਕੱਪੜੇ ਦੇ ਵਪਾਰੀ ਜਾਂ ਦੁਕਾਨਦਾਰ ਸਾਡੇ ਭਰਾ ਨੇ, ਉਹ ਦੁਕਾਨਦਾਰ ਸਾਡੇ ਜਿਹੜੇ ਭਰਾ ਨੇ, ਉਹ ਵੀ ਜਿਹੜੇ ਆ ਕਿਸਾਨ ਦੇ ਸਿਰ ਤੇ ਨਿਰਭਰ ਜ਼ਿਆਦੇ ਆ। ਭਾਵੇਂ ਹੋਰ ਖੇਤਰਾਂ ਤੇ ਵੀ ਉਹਨਾਂ ਦਾ ਵਪਾਰ ਚੱਲਦਾ, ਪਰ ਕਿਸਾਨ ਜ਼ਿਆਦਾ ਹਿੱਸੇਦਾਰ ਹੁੰਦਾ, ਕਿਉਂਕਿ ਜਦੋਂ ਵਿਆਹ ਸ਼ਾਦੀਆਂ ਆਉਂਦੀਆਂ, ਕਿਸਾਨ ਖੁੱਲ੍ਹਾ ਖਰਚ ਕਰਦਾ, ਕਿਉਂਕਿ ਉਹ ਕੋਲ ਜ਼ਮੀਨ ਭਾਂਡਾ ਹੁੰਦਾ ਆ ਤੇ ਉਹਦੇ ਖੁੱਲ੍ਹੇ ਖਰਚ ਕਰਨ ਦੇ ਸਿਰ ਤੇ ਉਹ ਦੁਕਾਨਦਾਰ, ਕੱਪੜੇ ਵਾਲੇ ਭਰਾ ਸਾਡੇ, ਦੁਕਾਨਦਾਰ ਕਰਿਆਨੇ ਵਾਲੇ ਵੀਰ, ਫਿਰ ਸਾਡੇ ਜਿਹੜੇ ਸਾਡਾ ਸੁਨਿਆਰਾ ਭਾਈਚਾਰਾ ਜਿਹੜਾ ਗਹਿਣਾ ਗੱਟਾ ਬਣਾ ਕੇ ਦਿੰਦਾ, ਉਹ ਵੀ ਕਿਸਾਨ ਦੇ ਸਿਰ ਤੇ ਆਪਣਾ ਪਰਿਵਾਰ ਤੇ ਆਪਣੀਆਂ ਸਾਰੀਆਂ ਸੁੱਖ ਸਹੂਲਤਾਂ ਲੈ ਰਿਹਾ ਹੁੰਦਾ। ਫਿਰ ਆੜ੍ਹਤੀਆ ਭਾਈਚਾਰਾ ਤੁਸੀਂ ਮੰਡੀਆਂ 'ਚ ਵੇਖਦੇ ਹੋ, ਉਹਨਾਂ ਨੂੰ ਵੀ ਕਿਸਾਨਾਂ ਤੋਂ ਹੀ ਆਸ ਹੁੰਦੀ ਹੈ। ਫਿਰ ਵੱਡੀਆਂ ਵੱਡੀਆਂ ਕੰਪਨੀਆਂ, ਫੈਕਟਰੀਆਂ, ਕੰਬਾਈਨਾਂ ਤਿਆਰ ਕਰਨ ਵਾਲੀਆਂ, ਟਰੈਕਟਰ ਤਿਆਰ ਕਰਨ ਵਾਲੀਆਂ ਕੰਪਨੀਆਂ, ਵੱਡੇ ਵੱਡੇ ਟਰੈਕਟਰ ਜਿਹੜੇ 20-20 ਲੱਖ ਦੇ, 10-10 ਲੱਖ ਦੇ, ਉਹ ਸਾਰੀਆਂ ਕੰਪਨੀਆਂ ਕਿਸਾਨ ਦੇ ਸਿਰ ਤੇ ਨਿਰਭਰ ਹੁੰਦੀਆਂ। ਫਿਰ ਖਾਸ ਕਰਕੇ ਬਿਲਡਿੰਗ ਮਟੀਰੀਅਲ, ਰੇਤਾ, ਬਜਰੀ, ਸੀਮਟ, ਸ਼ਟਰਿੰਗ ਵਾਲੇ ਵੀ, ਕਿਉਂਕਿ ਜਦੋਂ ਕਿਸਾਨ ਨੇ ਆਪਣਾ ਘਰ ਕੁੱਲਾ ਸ਼ੁਰੂ ਕਰਨਾ ਹੁੰਦਾ ਨਾ, ਉਹ ਵੱਡੇ ਪੱਧਰ ਤੇ ਕਰਦਾ। ਇਹ ਸਾਡੇ ਸਾਰੇ ਭਰਾ, ਇਹ ਵੀ ਕਿਸਾਨ ਦੇ ਸਿਰ ਤੇ ਹੀ ਨਿਰਭਰ ਹੁੰਦੇ ਆ। ਇਸ ਤੋਂ ਇਲਾਵਾ ਫਿਰ ਤੁਸੀਂ ਹੋਰ ਦੂਜੇ ਪਾਸੇ ਧਿਆਨ ਮਾਰੋ ਕਿ ਜਿੰਨੀਆਂ ਵੀ ਜਿੱਦਾਂ ਫਲ ਫਰੂਟਾਂ ਦੀਆਂ ਦੁਕਾਨਾਂ ਆ, ਰੇਹੜੀਆਂ ਨੇ, ਸਬਜ਼ੀ ਵਾਲੇ ਵੀਰ ਜਿਹੜੇ ਫੇਰਾ ਲਾਉਂਦੇ ਨੇ, ਔਰ ਇਸ ਤੋਂ ਇਲਾਵਾ ਮਠਿਆਈ ਦੇ ਦੁਕਾਨਾਂ, ਪੈਲਸ ਵੱਡੇ ਵੱਡੇ, ਕਿਉਂਕਿ ਕਿਸਾਨ ਜਦੋਂ ਖੁਸ਼ੀਆਂ ਖੇੜਿਆਂ ਦੇ ਪ੍ਰੋਗਰਾਮ ਆਰੰਭਦਾ ਨਾ, ਇਹ ਸਾਰੇ ਹੀ ਉਹਦੇ ਤੇ ਨਿਰਭਰ ਹੁੰਦੇ ਨੇ। ਫਿਰ ਸਾਡਾ ਮਜ਼ਦੂਰ ਤਬਕਾ, ਸਾਡੇ ਮਜ਼ਦੂਰ ਕਰਨ ਵਾਲੇ ਸਾਡੇ ਵੀਰ, ਸਾਡੇ ਭਰਾ, ਉਹਨਾਂ ਨੂੰ ਵੀ ਹੁੰਦਾ ਕਿ ਕਿਸਾਨ ਦੇ ਨਾਲ ਜੁੜ ਕੇ ਕੋਈ ਚਾਰ ਪੈਸੇ ਘਰ ਲਿਆਵਾਂਗੇ ਤੇ ਆਪਣਾ ਪਰਿਵਾਰ ਪਾਲਾਂਗੇ। ਯਾਨੀ ਕਿ ਅਜੇ ਮੈਂ ਬਹੁਤ ਘੱਟ ਨਾਂ ਲਏ ਆ, ਇਹ ਬੜੀ ਵੱਡੀ ਚੈਨ ਹੈ ਇੱਕ ਕਿਸਾਨ ਦੇ ਨਾਲ ਜੁੜੀ ਪਈ ਹੈ। ਸਰਕਾਰਾਂ ਲਗਭਗ 50% ਕਿਸਾਨ ਦੇ ਸਿਰ ਤੇ ਨਿਰਭਰ ਨੇ। ਇੱਕ ਕਿਸਾਨ ਹੀ ਹੈ ਨਾ ਜੋ ਇਹ ਸਾਰੇ ਵਰਗ ਨੂੰ ਨਾਲ ਜੋੜ ਕੇ ਰੱਖ ਰਿਹਾ ਔਰ ਇਹਨਾਂ ਦਾ ਕਮਾਈ ਵਾਲਾ ਪੁੱਤ ਆ। ਪਰ ਜਿਵੇਂ ਕਿ ਹੁਣ ਹੜ੍ਹਾਂ ਦੀ ਸਥਿਤੀ ਚੱਲ ਰਹੀ ਹੈ, ਬਹੁਤ ਸਾਰੇ ਵਰਗ ਤੇ ਬਹੁਤ ਸਾਰੇ ਖੇਤਰ ਦੇ ਲੋਕ ਕਿਸਾਨਾਂ ਦੇ ਨਾਲ ਤੇ ਕਿਸਾਨਾਂ ਦੇ ਨਾਲ ਪਿੰਡਾਂ 'ਚ ਰਹਿੰਦੇ ਜਿਹੜੇ ਮਜ਼ਦੂਰ ਆ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਦੇ ਨਾਲ ਬਹੁਤ ਸਾਰੇ ਖੇਤਰ ਨਿਭ ਰਹੇ ਆ। ਪਰ ਅਜੇ ਹੋਰ ਬੜੇ ਖੇਤਰ ਆ, ਉਹਨਾਂ ਖੇਤਰਾਂ ਨੂੰ ਵੀ ਨਿਭਣਾ ਚਾਹੀਦਾ।
ਸਾਡੇ ਸੁਨਿਆਰੇ ਭਰਾ, اوہناں دی وی روزی روٹی دا سادھن کسان تاں ہیگا ای اے نا۔ فیر ਸਾਡੇ دکاندار بھرا، ਸਾਡੇ کریانے والے بھرا، اوہناں نوں وی پتا کہ ایہہ کسان دے سر توں لگ بھگ 50-60% روٹی اسیں کماؤندے آں۔ فیر جے تسیں ویکھو فلم انڈسٹری، سنگیت انڈسٹری، اوہناں نوں وی پتا کہ ساڈا سلسلہ کافی کساناں دے سر توں چلدا، کہ جٹاں زمینداراں دا ناں ای لینا ہوندا گانیاں چ تے فیر ای اوہ گانے پرپھلت وی ہوندے نیں اور جٹ زمیندار ایکسائٹمنٹ وچ آ کے فیر پیسے وی سٹدے، سارا کچھ کردے آ۔ کیوں؟ اوس انڈسٹری نوں وی پتا کہ کساناں دے سر تے ساڈی روٹی آ۔ خیر، سنگیتک انڈسٹری اور فلم انڈسٹری اوہ ہڑھاں دے دوران تے کساناں نال کھڑ گئی آ تے اجے ہور کھیتر رہندے آ، جداں فیڈ فیکٹریاں، اوہ وی کساناں دے سر توں چل رہیاں، فیڈاں بناؤن والیاں۔ اوہ فیڈ فیکٹریاں نوں وی اج دے سمیں چ کساناں دی فیڈ دے روپ چ، پیسے دے روپ چ ہیلپ کرنی پؤگی۔ دکاندار بھراواں نوں کسان دی ہیلپ کرنی پؤگی۔ ساڈے سنیارے بھراواں نوں کسان دی ہیلپ کرنی پؤگی۔ یعنی کہ جنا وی ایہہ مارکیٹ دا جو وی ڈھانچہ آ نا، جنا کسان دے سر توں چل رہیا، ایہہ سارے ڈھانچے نوں اج کسان دی مدد کرنی پؤگی۔ کیونکہ بھراؤ، جے تسیں کسان دی مدد کرو گے، کسان جیوندا رہوگا تے تہاڈیاں توٹاں ایہنے فیر کڈھ دینیاں۔ اس کر کے آ، ایہہ کسان نے پیسہ گھر نہیں جے رکھنا ہوندا، ایہدا نیانیاں والا حساب ہوندا۔ ایہدی جے فصل ودھ لگ گئی نا، ایہنے ودھ خرچ کر لینا۔ ایہنے گھر پیسہ نہیں رکھنا۔ ایہہ کوئی ٹریکٹر لے آؤگا، کوئی تھار لے آؤگا، کوئی جیپ لے آؤگا۔ آخرکار ایہنے پیسہ تے تہانوں وی وٹاؤنا نا۔ ایہہ سارا پیسہ اوہنے مارکیٹ چ ہی وٹاؤنا آ تے مارکیٹ نے وٹنا۔ تے ایہہ مارکیٹ نوں خاص کر کے خیال کرنا پؤگا۔ تے ایہہ ساڈی اوہ مرغی آ جیہڑی سونے دے آنڈے دیندی آ، تے اسیں چک چک کے آنڈے اپنے پریوار پالدے تے اگے ودھدے آں۔ تے جے سونے دے آنڈے دین والی مرغی کسان ختم ہو گیا، لتاڑیا گیا، متاڑیا گیا، کئی کئی سال اٹھ نہ سکیا، تے بھئی تہاڈے گھر کتھوں چلنے آ؟ اس کر کے آ تہانوں سارے بھراواں نوں، جنے وی تسیں ویڈیو ویکھ رہے ہو، تہانوں پتا آ کہ ساڈا گزارا کسان دے سر تے ہیگا۔
ਤੇ ਫੇਰ ਆਪਣੇ ਦਿਲ ਤੇ ਹੱਥ ਰੱਖ ਕੇ ਸੋਚਿਓ ਕਿ ਅੱਜ ਦਾ ਸਮਾਂ ਕਿਸਾਨ ਦੇ ਨਾਲ ਖੜ੍ਹਨ ਦਾ ਹੈਗਾ ਜਾਂ ਨਹੀਂ। ਬਾਕੀ ਇਸ ਵੀਡੀਓ ਨੂੰ ਸ਼ੇਅਰ ਵੀ ਤੁਸੀਂ ਕਰਨਾ, ਇਹ ਸੁਨੇਹਾ ਵੀ ਤੁਸੀਂ ਘਰ ਘਰ ਪਹੁੰਚਾਉਣਾ। ਮੈਨੂੰ ਦਿਓ ਇਜਾਜ਼ਤ ਆਪਣੇ Gur Randhawa ਨੂੰ। ਸਤਿ ਸ੍ਰੀ ਅਕਾਲ ਜੀ।